ਪਟਿਆਲਾ ਦੇ ਵਿੱਚ ਡਿਸਟ੍ਰਿਕਟ ਕੋਰਟ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪੇਸ਼ ਹੋਣ ਵਾਸਤੇ ਇੱਕ ਕੈਦੀ ਪੁਲਿਸ ਪ੍ਰਸ਼ਾਸਨ ਦੇ ਨਾਲ ਆਉਂਦਾ ਹੈ, ਜਿਸ ਦੇ ਉੱਪਰ ਐਨਡੀਪੀਐਸ ਦਾ ਮਾਮਲਾ ਦਰਜ ਹੈ। ਜਦੋਂ ਪੇਸ਼ ਹੋਣ ਤੋਂ ਬਾਅਦ ਉਹ ਵਾਪਸ ਆ ਰਿਹਾ ਹੁੰਦਾ ਹੈ ਤਾਂ ਪਟਿਆਲਾ ਪੁਲਿਸ ਦੀ ਚੌਥੀ ਮੰਜ਼ਿਲ ਤੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੱਥ ਛੁਡਾ ਕੇ ਭੱਜ ਜਾਂਦਾ ਹੈ। ਉਸ ਸਮੇਂ ਵੀ ਉਹ ਨਸ਼ੇ ਦੀ ਹਾਲਤ ਵਿੱਚ ਹੁੰਦਾ ਹੈ। ਜਦੋਂ ਤੀਸਰੀ ਮੰਜ਼ਿਲ ਤੋਂ ਪਹੁੰਚਦਾ ਹੈ ਤਾਂ ਭੱਜਦਾ ਭੱਜਦਾ ਤੀਸਰੀ ਮੰਜ਼ਿਲ ਤੋਂ ਨੀਚੇ ਗਿਰ ਜਾਂਦਾ ਹੈ, ਜਿਸ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਐਮਰਜੈਂਸੀ ਵਿੱਚ ਭਰਤੀ ਕਰਵਾਇਆ ਗਿਆ ਹੈ। ਫਿਲਹਾਲ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਕੰਪਲੈਕਸ 'ਚ ਇੱਕ ਘਟਨਾ ਵਾਪਰੀ ਹੈ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਤੇ ਜਿਹਦੇ ਖਿਲਾਫ ਕੱਲ ਮੁਕੱਦਮਾ ਦਰਜ ਕੀਤਾ ਗਿਆ ਸੀ ਪੰਜਾਹ ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜੇ ਜਿਹਨੂੰ ਅੱਜ ਲ- ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ ਤੇ ਇੱਕਦਮ ਇਹ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ ਹੈ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਸਰ, ਬਚਾਅ ਹੋ ਗਿਆ ਕੋਈ?
ਇਹ ਨਸ਼ੇ ਦਾ ਆਦੀ ਉਦੀ ਵੀ ਸਰ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ ਤੇ ਨਸ਼ਾ ਲੈਣ ਦਾ ਵੀ।
ਕਿਤਨੇ ਪਰਚੇ ਦਰਜ ਹੈ ਸਰ ਇਹਨਾਂ ਦੇ? ਪੰਜਾਬ ਵਿੱਚ ਕਿਤਨੇ ਪਰਚੇ ਦਰਜ ਹੈ?
ਹਜੇ ਹਾਲ ਦੀ ਘੜੀ ਜੋ ਰਿਕਾਰਡ ਚੋਂ ਪਤਾ ਲੱਗਿਆ, ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ ਦੋ ਹਜ਼ਾਰ ਬਾਈ ਤੇ ਤੇਈ ਦੇ, ਤੇ ਬਾਕੀ ਰਿਕਾਰਡ 'ਚ ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਾਰੇ ਐਨਡੀਪੀਐਸ ਦੇ ਸਰ?
ਸਰ, ਜਿਸ ਤਰ੍ਹਾਂ ਇਸਨੇ ਕੋਰਟ 'ਚੋਂ ਛਾਲ ਮਾਰਨ ਦੀ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ ਕਿ ਨਹੀਂ?
ਇਸ ਦੇ ਖਿਲਾਫ ਜੋ ਇਹਨੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਹੁਣ ਕੰਡੀਸ਼ਨ ਕਿੱਦਾਂ ਕਹਿੰਦੇ ਡਾਕਟਰ? ਕੰਡੀਸ਼ਨ ਕਿੱਦਾਂ ਕਹਿੰਦੇ ਨੇ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ, hopefully ਠੀਕ ਹੋ।
Thank you sir, thank you sir.